ਹਾਂ ਵੀ ਕਾਕਾ, ਹਾਂ ਵੀ ਕਾਕਾ, ਲੱਗਦਾ ਮੈਨੂੰ ਮਾਲਕ ਤੂੰ ਹੀ ਆ ਇੱਥੋਂ ਦਾ।
ਨਹੀਂ ਜੀ ਨਹੀਂ। ਹਾਂ। ਉਹ ਤਾਂ ਮਾਲਕ ਉੱਪਰ ਵਾਲਾ ਆ।
ਉੱਪਰ ਵਾਲਾ? ਮਾਲਕ ਤੇਰਾ ਉੱਪਰ ਚੱਲ ਗਿਆ?
ਉਹ ਨਹੀਂ ਨਹੀਂ, ਮੇਰਾ ਮਾਲਕ ਤਾਂ ਉਹ ਅੱਗੇ ਬੈਠਾ ਆ ਕੰਮ।
ਅੱਛਾ ਅੱਛਾ, ਮੈਂ ਸੋਚਿਆ ਉੱਪਰ ਚੱਲ ਗਿਆ।
ਨਾ ਇਹ।
ਜਾ ਬੁਲਾ ਕੇ ਲਿਆਈਂ ਉਹਨੂੰ ਯਾਰ, ਬੂਟੇ ਲੈਣੇ ਆ।
ਮੋਹਿਤ, ਕੀ ਚੱਕਰ ਐ? ਇਹਨੂੰ ਬੂਟੇ ਬਾਟੇ ਲਾ, ਇਹ ਕੀ ਚੱਕਰ ਕੀਤੇ, ਸੁੰਨੀ ਕਿਉਂ ਛੱਡੀ ਦੀ ਐ?
ਲਾ ਲੈ, ਕੋਈ ਗੱਲ ਨਹੀਂ, ਤੂੰ ਕਿਹੜਾ ਜੁਗਾਂਡਾ ਭੇਜਣੇ ਬੂਟੇ?
ਓ ਭਰਾਵਾ।
ਤੂੰ ਸਾਰੀ ਦਿਹਾੜੀ ਵਿਹਲਾ ਬੈਠਾ ਰਹਿੰਦਾ ਇੱਥੇ, ਤੂੰ ਵੀ ਕਰ ਲਿਆ ਕਰ ਕੁਛ।
ਭਰਾਵਾ, ਤੂੰ ਤਾਂ ਕੰਮ ਨਹੀਂ ਪੈਣ ਡਿਆ, ਚੱਲ ਏਦਾਂ ਕਰ, ਉਹ ਮੁੰਡੇ ਨੂੰ ਨਾਲ ਲੈ ਤੇ ਉਹ ਬੂਟੇ ਛੋਟਾ ਹਾਥੀ ਭਰਾਵਾ ਡੇਅਰੀ ਵੱਲ ਭੇਜਣਾ।
ਕਰ ਲੈਂਦੇ ਆ, ਰੁਕ ਜਾ ਥੋੜ੍ਹੀ ਦੇਰ।
ਹਾਂ ਵੀ ਗੋਰੇ, ਤੈਨੂੰ ਉੱਥੇ ਕੰਮ ਤੇ ਲਾਇਆ ਸੀ, ਤੂੰ ਕਿੱਧਰ ਆਇਆ?
ਨਹੀਂ ਨਹੀਂ ਬਾਊ ਜੀ, ਰੱਬ ਦਾ ਰੂਪ ਆਇਆ ਆ।
ਉਹ ਰੱਬ ਥੱਲੇ ਆ ਗਿਆ?
ਨਹੀਂ ਨਹੀਂ, ਮਤਲਬ ਕਿ ਗ੍ਰਾਹਕ ਆਇਆ ਆ।
ਉਹ ਜਾ ਯਾਰ ਗੋਰੇ, ਚਲਾ। ਚੱਲ ਕੋਈ ਨਹੀਂ, ਮਿਲ ਲੈਂਦੇ। ਹਾਂਜੀ, ਰਾਮ ਰਾਮ ਬਾਊ ਜੀ।
ਰਾਮ ਰਾਮ ਜੀ।
ਬਾਊ ਜੀ, ਕਿੱਥੇ ਆਏ ਹੋ?
ਮੈਂ ਸ਼ਿਮਲੇ ਆਇਆ ਘੁੰਮਣ।
ਬਾਊ ਜੀ, ਤੁਸੀਂ ਗਲਤ ਆ ਗਏ, ਇਹ ਤਾਂ ਨਰਸਰੀ ਆ।
ਤੇ ਨਰਸਰੀ 'ਚ ਹੀ ਆਇਆ ਭਰਾਵਾ, ਬੂਟੇ ਲੈਣ ਆਇਆ।
ਅੱਛਾ, ਬੂਟੇ ਲੈਣ ਆਏ ਹੋ?
ਹਾਂ।
ਚਲੋ ਫਿਰ ਬਹਿ ਕੇ ਗੱਲ ਕਰਨੇ ਆ।
ਚਲੋ।
ਚੱਲ ਵੀ ਕਾਕਾ।
ਰੁਕ, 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 ਰੁਕ।
ਇਹ ਵੀ ਆਪਣੇ ਭਾਜੀ ਬੂਟਿਆਂ ਦੇ ਸੈਂਪਲ ਹੈਗੇ ਆ। ਇਹ ਸਾਡਾ ਰਾਮੂ।
ਅੱਛਾ, ਰਾਮੂ, ਠੀਕ ਹੈ। ਇਹ ਰਾਮੂ ਲੱਗਦਾ ਪੀਤੇ ਦੀ ਆ ਮੈਨੂੰ।
ਉਹ ਨਾ ਨਾ, ਇਹ ਹੈ ਹੀ ਇਦਾਂ ਦਾ।
ਅੱਛਾ ਅੱਛਾ।
ਰਾਮੂ, ਜਾ ਦੋ ਕੱਪ ਚਾਹ ਦੇ ਲੈ ਕੇ ਆ। ਚਲੋ ਉਧਰ ਬਹਿ ਕੇ ਗੱਲ ਕਰਦੇ।
ਤੇ ਨਾਲ ਦੋ ਮੱਠੀਆਂ ਵੀ ਲੈ ਕੇ ਆਈਂ।
ਆਹੋ, ਮੱਠੀਆਂ ਨਾ ਫੈਨ ਨਾ ਖਵਾਈਏ। ਬਹਿ ਕੇ ਨਾਲੇ ਗੱਲਬਾਤ ਕਰਨੇ ਆ ਬੂਟਿਆਂ ਬਾਰੇ, ਨਾਲੇ ਘੁੱਟ ਘੁੱਟ ਚਾਹ ਪੀਨੇ ਆ। ਹੋਰ ਭਾਜੀ, ਤੁਸੀਂ ਸੁਣਾਓ ਫਿਰ, ਕੀ ਹਾਲ ਚਾਲ ਆ?
ਹਾਲ ਚਾਲ ਨੂੰ ਛੱਡੋ, ਹਾਲ ਚਾਲ ਠੀਕ ਹੈ। ਇੰਨਾ ਦੱਸੋ, ਬੂਟੇ ਕਿੰਨੀ ਪ੍ਰਕਾਰ ਦੇ ਆ ਤੁਹਾਡੇ ਕੋਲ?
ਬੂਟੇ ਭਾਜੀ, ਹਰ ਪ੍ਰਕਾਰ ਦੇ ਬੂਟੇ ਆ ਸਾਡੇ ਕੋਲੋਂ।
ਹਰ ਪ੍ਰਕਾਰ ਦੇ?
ਹਾਂਜੀ।
ਸੇਵੀਆਂ ਦਾ ਬੂਟਾ ਹੈ ਤੁਹਾਡੇ ਕੋਲ? ਬਿਸਕੁਟਾਂ ਦਾ ਬੂਟਾ ਹੈ?
ਓ ਭਾਜੀ, ਤੁਸੀਂ ਸਿੱਧਾ ਕਹੋ ਵੀ ਚਾਹ ਪੀਣੀ ਐ। ਓ ਰਾਜੂ ਓਏ, ਓ ਲਿਆਈਂ ਦੋ ਕੱਪ ਚਾਹ ਦੇ। ਓ ਭਾਜੀ, ਕੀ ਦੇਖਣ ਡੇ ਤੁਸੀਂ ਉਧਰ ਉਧਰ?
ਯਾਰ, ਚਾਹ ਬੋਲੀ ਸੀ ਤੁਸੀਂ, ਚਾਹ ਨਹੀਂ ਆਈ ਅਜੇ ਤੱਕ।
ਓ ਚਾਹ ਆ ਜਾਂਦੀ ਐ, ਕੋਈ ਚੱਕਰ ਨਹੀਂ। ਰਾਮੂ, ਚਾਹ ਲਿਆ।
ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਨਾ, ਰਾਮੂ ਤੁਹਾਡੇ ਨੇ ਪੀਤੇ ਦੀ ਲੱਗਦੀ ਆ ਮੈਨੂੰ।
ਉਹ ਨਹੀਂ, ਪੀਤੀ ਦੀ ਨਹੀਂ, ਇਹਦੀ ਚਾਲ ਹੀ ਇਦਾਂ ਦੀ ਐ।
ਚਾਲ?
ਹਾਂਜੀ।
ਨਹੀਂ ਯਾਰ, ਪੀਤੇ ਦੀ ਲੱਗਦੀ ਆ।
ਉਹ ਨਹੀਂ ਨਹੀਂ, ਇਹ ਮਸਤਾਨੀ ਚਾਲ ਤੁਰਦਾ, ਇਹਦੀ ਚਾਲ ਹੀ ਇਦਾਂ ਦੀ। ਚੱਲ ਰਾਮੂ, ਕੰਮ ਕਰ ਆਪਣਾ।
ਬਾਊ ਜੀ, ਟਕਰਾਓ ਤੇ ਸਹੀ ਜਰਾ।
ਉਹ ਟਾਈਮ ਤਾਂ ਹੁਣੇ 4 ਹੀ ਵੱਜੇ ਆ, ਇਹਦਾ ਟਾਈਮ ਹੁਣੇ ਹੋ ਗਿਆ ਪੈਗ ਦਾ।
ਲੋ ਜੀ ਭਾਜੀ, ਹੋਰ ਸੇਵਾ ਦੱਸੋ ਤੁਸੀਂ।
ਸੇਵਾ?
ਹਾਂਜੀ।
ਟਾਈਮ ਤੇ ਤੂੰ ਉਧਰ ਦੇਖ ਹੀ ਰਿਹਾ ਸੀ ਕਰਕੇ ਮੂੰਹ। ਲੈ ਆਓ ਫਿਰ।
ਓ ਨਾ।
ਟਾਈਮ ਹੋ ਗਿਆ।
ਗਰੀਬ ਬੰਦਾ ਮੈਂ ਯਾਰ।
ਗਰੀਬ? ਨਰਸਰੀ ਦਾ ਮਾਲਕ ਆ ਤੂੰ, ਗਰੀਬ ਕਿੱਥੋਂ? ਲੈ ਆ ਦੀ ਆ।
ਓ ਛੱਡੋ ਭਾਜੀ ਮਜ਼ਾਕ ਯਾਰ, ਮੇਨ ਮੁੱਦੇ ਤੇ ਆਓ, ਗੱਲ ਕੀ ਐ?
ਮੇਨ ਮੁੱਦੇ ਦੀ?
ਹਾਂਜੀ।
ਫਿਰ ਏਦਾਂ ਕਰੋ, ਫਰੂਟ ਚਾਟ ਵੀ ਲੈ ਹੀ ਆਓ।
ਓ ਭਾਜੀ ਛੱਡੋ ਯਾਰ, ਮੇਨ ਮੁੱਦੇ ਤੇ ਆਓ ਭਾਜੀ ਯਾਰ।
ਨਹੀਂ ਯਾਰ, ਫਰੂਟ ਚਾਟ ਲੈ ਆਓ ਯਾਰ। ਛੱਡੋ ਮਜ਼ਾਕ ਦੀਆਂ ਗੱਲਾਂ, ਮੇਨ ਮੁੱਦੇ ਤੇ ਆਓ ਯਾਰ।
ਹਾਂਜੀ।
ਮੈਨੂੰ ਨਾ ਬੂਟਾ ਚਾਹੀਦਾ ਘੱਟੋ ਘੱਟ 1000।
ਘੱਟੋ ਘੱਟ ਤੇ ਵੱਧੋ ਵੱਧ?
ਵੱਧੋ ਵੱਧ ਵੀ 1000।
ਵੱਧੋ ਵੱਧ ਵੀ 1000?
ਹਾਂ।
ਆਓ ਫਿਰ ਬਾਊ ਜੀ, ਤੁਹਾਨੂੰ ਸੈਂਪਲ ਦਿਖਾਈਏ ਕਿਹੜਾ ਬੂਟਾ ਚਾਹੀਦਾ ਵਾ।
ਚਲੋ ਦੱਸੋ।
ਆ ਜਾਓ, ਆ ਜਾਓ ਭਾਜੀ, ਆਹ ਵੀ ਆਪਣੇ ਸੈਂਪਲ ਲੱਗੇ ਹੋਏ ਆ, ਠੀਕ ਐ।
ਆਪਣੇ? ਤੇਰੇ ਆਪਣੇ ਸੈਂਪਲ ਆ ਇਹ?
ਹਾਂਜੀ, ਹਾਂਜੀ।
ਇਹ ਬੂਟਿਆਂ ਦੇ ਸੈਂਪਲ ਆ?
ਤੇ ਉਧਰੋਂ ਉਹ ਲੱਗੇ ਹੋਏ ਆ ਭਾਜੀ।
ਸਿੱਧੀ ਗੱਲ ਕਰਿਆ ਕਰ ਯਾਰ ਤੂੰ।
ਆਹ ਕਰੋ ਚੈੱਕ ਭਾਜੀ ਬੂਟਾ।
ਬੂਟੇ ਚੈੱਕ ਯਾਰ, ਇਹ ਛੋਟੇ ਆ, ਉਹ ਵੱਡੇ ਆ, ਇਹਦਾ ਰੇਟ ਕੀ ਆ? ਦੋਨਾਂ ਦਾ ਅਲੱਗ-ਅਲੱਗ ਰੇਟ ਆ?
ਹਾਂਜੀ ਭਾਜੀ, ਉਹਦਾ ਰੇਟ ਅਲੱਗ ਆ ਤੇ ਉਹਦਾ ਰੇਟ ਅਲੱਗ ਆ।
ਅੱਛਾ।
ਜੀ, ਇੱਕ ਸਾਡੇ ਕੋਲ ਇਹ ਵੈਰਾਈਟੀ ਹੈਗੀ ਆ, ਆਹ ਜਿਹੜੀ।
ਓ ਛੱਡ ਯਾਰ ਵੈਰਾਈਟੀ ਨੂੰ, ਮੈਂ ਕੋਈ ਇੱਥੇ ਪਿਟਬੁਲ ਕੁੱਤਾ ਦੇਖਣ ਆਇਆ ਦਾ? ਵੈਰਾਈਟੀ ਵੈਰਾਈਟੀ ਲਾਇਆ ਦਾ ਤੂੰ।
ਓ ਨਹੀਂ।
ਹੋਰ ਕੋਈ ਚੱਜ ਦਾ ਬੂਟਾ ਦੱਸ।
ਚਲੋ ਫਿਰ।
ਲੋ ਬਾਊ ਜੀ।
ਹਾਂਜੀ।
ਬੂਟਾ ਦੱਸੋ ਕਿਹੜਾ ਚੱਲੇਗਾ ਸਹੀ?
ਭਾਜੀ, ਇਹ ਤਾਂ ਚੱਲੇਗਾ ਹੀ ਚੱਲੇਗਾ ਬੂਟਾ।
ਅੱਛਾ।
ਪਰ ਉਹ ਬੂਟਾ ਦੌੜੇਗਾ।
ਕੀ ਗੱਲ, ਮੈਂ ਬੂਟੇ ਨੂੰ ਕੋਈ ਆਰਮੀ ਚ ਭਰਤੀ ਕਰਾਣਾ? ਦੌੜੇਗਾ, ਦੌੜੇਗਾ।
ਓ ਜਾ ਯਾਰ। ਭਾਜੀ, ਇਹ ਵੀ ਸੈਂਪਲ ਹੈਗਾ ਆਪਣੇ ਕੋਲ।
ਉਹ ਸੈਂਪਲ ਨੂੰ ਕੀ, ਮੈਂ ਕੋਈ ਇਹਨਾਂ ਨੂੰ ਬੂਟਿਆਂ ਨੂੰ ਸਿਵਲ ਹਸਪਤਾਲ ਭੇਜਣਾ?
ਨਹੀਂ ਯਾਰ, ਸੈਂਪਲ।
ਸੈਂਪਲ, ਸੈਂਪਲ ਲਾਇਆ ਦਾ। ਉਹ ਬੂਟੇ ਦੱਸ ਚੱਜ ਦੇ, ਸੈਂਪਲ ਨਹੀਂ ਦੇਖਣੇ ਮੈਂ।
ਭਾਜੀ, ਇੱਕ ਆਹ ਵੇਖ ਲਓ ਫਿਰ। ਇਹ ਇੰਨੇ ਸੈਂਪਲ ਭਾਜੀ ਤੁਹਾਨੂੰ ਮੈਂ ਦਿਖਾ ਤੇ ਆ, ਹੁਣ ਤੁਸੀਂ ਦੱਸੋ ਵੀ ਤੁਹਾਨੂੰ ਕਿਹੜੀ ਚੀਜ਼ ਚਾਹੀਦੀ ਐ?
ਉਹ ਮੈਨੂੰ ਚਾਹੀਦਾ ਸਫੇਦਾ, 1000 ਸਫੇਦਾ ਚਾਹੀਦਾ।
1000 ਸਫੇਦਾ?
ਹਾਂ।
ਮਿਲ ਜੇਗਾ ਭਾਜੀ, ਕੋਈ ਚੱਕਰ ਨਹੀਂ। ਅੱਛਾ ਭਾਜੀ, 1000 ਸਫੇਦਾ।
ਹਾਂ, 1000 ਸਫੇਦਾ।
ਲੱਗਦਾ ਤੁਸੀਂ ਪਿੱਛੋਂ ਕਾਫੀ ਅਮੀਰ ਹੈਗੇ ਖਾਨਦਾਨੀ, ਹਨਾ?
ਉਹ ਅਮੀਰ ਦੀ ਗੱਲ ਹੀ ਛੱਡੋ ਭਾਜੀ ਤੁਸੀਂ ਨਾ। ਕਮੇਟੀਆਂ ਪਾਈਆਂ ਮੈਂ ਪੰਜ।
ਅੱਛਾ।
ਹਾਂ।
ਵਧੀਆ ਗੱਲ ਆ ਯਾਰ।
ਤੇ ਜ਼ਮੀਨ ਲਈ ਮੈਂ।
ਕਿੰਨੀ? 3 ਕਿੱਲੇ, 4 ਕਿੱਲੇ?
ਨਹੀਂ ਭਾਜੀ, ਮਰਲਾ ਲਈ ਆ।
ਅੱਛਾ ਅੱਛਾ, ਮਰਲਾ ਜ਼ਮੀਨ ਤੇ 1000 ਸਫੇਦਾ।
ਹਾਂਜੀ ਭਾਜੀ।
ਅੱਛਾ।
1000 ਸਫੇਦਾ ਚਾਹੀਦਾ, 1000 ਸਫੇਦਾ। ਇੱਧਰ ਆਓ ਨਾ ਤੁਸੀਂ।
ਓ ਨਹੀਂ ਨਹੀਂ, ਮੈਂ ਇੱਥੇ ਹੀ ਆਂ।
ਘਾਬਰੇ ਕਿਉਂ ਕਰਦੇ ਹੋ ਤੁਸੀਂ?
ਓ ਨਹੀਂ ਨਹੀਂ।
ਉਹ ਟੈਨਸ਼ਨ ਨਾ ਲਓ, ਉਹ ਪਾਣੀ ਲੱਗ ਜਾਏਗਾ ਸਫੇਦਿਆਂ ਨੂੰ, ਉੱਥੇ ਬੋਰ ਵੀ ਕਰਾ।
ਮਿੰਟ ਦਿਓ ਮੈਨੂੰ, 1 ਮਿੰਟ ਬਸ।
ਉਹ ਗੱਲ ਤੇ ਸੁਣੋ।
1 ਮਿੰਟ ਭਾਜੀ, ਬਸ ਯਾਰ।
ਅੱਛਾ।
ਹੈਲੋ, ਓ ਕੋਈ ਰੋਟੀ ਰਾਟੀ ਨਾ ਲੈ ਕੇ ਆਇਓ ਤੁਸੀਂ, ਵਾਪਸ ਆ ਜਾਓ, ਛੇਤੀ ਆ ਜਾਓ ਵਾਪਸ।
ਨਹੀਂ ਭਾਜੀ, ਰੋਟੀ ਨਾ ਕੈਂਸਲ ਕਰੋ ਤੁਸੀਂ।
ਨਹੀਂ, ਨਹੀਂ।
ਸਫੇਦਾ 1000 ਲੈ ਕੇ ਜਾਣਾ ਮੈਂ।
ਓ ਨਹੀਂ ਨਹੀਂ ਭਾਜੀ, 1 ਮਿੰਟ ਯਾਰ।
ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਹਾ ਤੁਹਾਨੂੰ, ਮੈਂ 1000 ਸਫੇਦਾ ਲਾਣਾ ਮਰਲੇ 'ਚ।
ਓ ਭਾਜੀ, ਮੈਂ ਆਪ ਦਿਹਾੜੀਦਾਰ ਆਂ ਇੱਥੇ, ਮੈਂ ਕੋਈ ਮਾਲਕ ਮੂਲਕ ਥੋੜ੍ਹਾ।
ਦਿਹਾੜੀਦਾਰ ਨੂੰ ਛੱਡੋ, ਬੋਰ ਵੀ ਕਰਾਣਾ ਮਰਲੇ ਦੇ ਵਿੱਚ, ਸਫੇਦਿਆਂ ਨੂੰ ਪਾਣੀ ਦੀ ਕਮੀ ਨਹੀਂ ਆਣ ਦੇਣੀ।
ਓ ਭਾਜੀ, ਤੁਸੀਂ ਬੋਰ ਕਰਾਓ, ਪਰ ਮੈਂ ਇੱਥੇ ਦਿਹਾੜੀਦਾਰ ਆਂ।
ਉਹ ਦਿਹਾੜੀਦਾਰ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ ਕਾਕਾ। ਸਫੇਦਾ ਮੈਂ ਕਹਿੰਦਾ ਸਫੇਦਾ ਲੈ ਕੇ ਜਾਵਾਂਗਾ ਮੈਂ। ਮੈਂ ਅਗਲੇ ਸਾਲ ਇੱਕ ਮਰਲਾ ਹੋਰ ਜਗ੍ਹਾ ਲੈਣੀ ਆ, 2000 ਉਹਦੇ ਵਿੱਚ ਮੈਂ ਸਫੇਦਾ ਹੋਰ ਲਾ ਦੇਣਾ।
ਓ ਭਾਜੀ, 2000 ਛੱਡੋ, ਤੁਸੀਂ ਮੇਰੀ ਗੱਲ ਸੁਣੋ, ਮੈਂ ਇੱਥੇ ਦਾ ਦਿਹਾੜੀਦਾਰ ਆ, ਮੈਂ ਹੈ ਨਹੀਂ ਮਾਲਕ ਇਹਦਾ।
ਓ ਯਾਰ, ਮੇਰੀ ਗੱਲ ਸੁਣ ਭਾਜੀ, ਤੁਸੀਂ ਟੈਨਸ਼ਨ ਨਾ ਲਓ। ਮੈਂ ਸਫੇਦਾ ਲਾ ਕੇ ਜਦੋਂ ਏਡੇ ਏਡੇ ਵੱਡੇ ਹੋ ਜਾਣਗੇ ਨਾ, ਠੀਕ ਹੈ, ਉਹਨਾਂ ਨੂੰ ਕੱਟ ਕੇ, ਠੀਕ ਹੈ, ਉਹਨਾਂ ਨੂੰ ਵੇਚ ਕੇ ਮੈਂ ਤੁਹਾਡੀ ਪੇਮੈਂਟ ਨਹੀਂ ਮਰੇਗੀ ਭਾਜੀ, ਤੁਹਾਨੂੰ ਪੇਮੈਂਟ ਪੂਰੀ ਕਰਕੇ ਜਾਵਾਂਗਾ ਭਾਜੀ ਮੈਂ।
ਅੱਛਾ, ਤੂੰ ਸਫੇਦੇ ਉਧਾਰੇ ਲੈਣ ਆਇਆ ਜੀ?
ਹਾਂ ਭਾਜੀ, ਤੁਸੀਂ ਟੈਨਸ਼ਨ ਨਾ ਲਓ।
ਓ ਨਹੀਂ ਭਾਜੀ, ਮੇਰੀ ਸੁਣੋ ਗੱਲ, ਉਦੋਂ ਨੂੰ ਤਾਂ ਮੈਂ ਹੋਣਾ ਹੀ ਨਹੀਂ ਇੱਥੇ, ਕੀ ਪਤਾ ਮੈਂ ਉੱਪਰ ਹੋਵਾਂ ਉਦੋਂ ਨੂੰ।
ਉਹ ਨਹੀਂ ਹੁੰਦਾ ਉੱਪਰ ਤੂੰ, ਚੱਲ ਜੇ ਉੱਪਰ ਤੂੰ ਚੱਲ ਵੀ ਜਾਏਗਾ, ਤੇਰੇ ਬੱਚਿਆਂ ਨੂੰ ਮੈਂ ਪੇਮੈਂਟ ਦੇ ਕੇ ਜਾਵਾਂਗਾ, ਟੈਨਸ਼ਨ ਨਾ ਲੈ।
ਓ ਭਾਜੀ, ਜਿੰਨੇ ਕੁ ਸਫੇਦੇ ਤੁਸੀਂ ਮੰਗਣ ਡਏ ਹੋ ਨਾ, ਇਹ ਮੈਂ ਆਪਣੇ ਘਰ ਵਾਸਤੇ ਰਾਹੇ ਦੇ। ਆਓ ਤੁਹਾਨੂੰ ਮੈਂ ਦੱਸਾਂ, ਆਓ ਤਾਂ ਸਹੀ ਯਾਰ।
ਨਹੀਂ, ਤੂੰ ਚੱਲ ਉੱਧਰ।
ਏਦਾਂ ਨਾ ਕਰੋ ਭਾਜੀ, ਪਤਾ ਕੀ ਚੱਕਰ ਹੈ, ਮੈਂ ਇੱਥੇ ਦਾ ਕੁਛ ਨਹੀਂ ਹੈਗਾ, ਮੈਂ ਆਪ ਦਿਹਾੜੀਦਾਰ ਬੰਦਾ, ਮੈਂ ਤਾਂ ਬੂਟੇ ਸਾਫ਼ ਕਰਨਾ।
ਨਹੀਂ, ਮੇਰੀ ਗੱਲ ਸੁਣ ਛੋਟੇ, ਤੂੰ ਟੈਨਸ਼ਨ ਨਾ ਲੈ, ਸਫੇਦਾ ਮੈਂ ਲੈ ਕੇ ਜਾਣਾ ਅੱਜ ਯਾਰ।
ਓ ਨਹੀਂ ਭਾਜੀ, ਸਫੇਦਾ ਮੈਂ ਭਾਜੀ ਦਿਹਾੜੀਦਾਰ ਬੰਦਾ, ਮੈਂ ਤੁਹਾਨੂੰ ਸਫੇਦਾ ਨਹੀਂ ਦੇ ਸਕਦਾ, ਸਿੱਧੀ ਗੱਲ ਆ।
ਨਹੀਂ ਦੇ ਸਕਦਾ?
ਨਹੀਂ, ਦੇ ਹੀ ਨਹੀਂ ਸਕਦਾ ਭਾਜੀ।
ਪੈਣਾ ਤੈਨੂੰ, ਮੈਂ ਡਬਲ ਪੈਸੇ ਦਾਂਗਾ, ਡਬਲ ਵੇਚ ਕੇ ਉਹਨਾਂ ਨੂੰ।
ਭਾਜੀ, ਮੈਂ ਜੀਣਾ 4 ਸਾਲ ਅਜੇ, ਮੈਂ ਕਦੇ ਵੀ ਨਹੀਂ ਦਿੰਦਾ ਭਾਜੀ ਤੁਹਾਨੂੰ, ਕਿੱਦਾਂ ਦੇ ਦਾਂ ਮੈਂ?
ਮੇਰਾ ਭਰਾ, 10 ਸਾਲ ਜੀ ਹੋਰ 20 ਸਾਲ ਜੀ, ਤੂੰ ਟੈਨਸ਼ਨ ਨਾ ਲੈ, ਸਫੇਦਾਂ ਦਾ ਰੇਟ ਬਣਾ ਤੂੰ ਅੱਜ ਯਾਰ।
ਰੇਟ ਮੈਂ ਕਿੱਦਾਂ ਬਣਾਵਾਂ? ਸਫੇਦਾ ਵਧਣਾ ਕਿਤੇ 7 ਸਾਲ, 10 ਸਾਲ ਪਹਿਲੋਂ, ਠੀਕ ਹੈ, ਤੇ ਮੈਂ ਉਹਨਾਂ ਨੂੰ ਕੋਈ ਕਿਤੇ ਦਾ ਕਿਤੇ ਹੋਣਾ।
ਉਹ ਨਹੀਂ, ਤੈਨੂੰ ਮੈਂ GST ਲਾ ਕੇ ਦਿਆਂਗਾ ਉਹਦੀ ਪੇਮੈਂਟ।
ਭਾਜੀ,
ਟੈਨਸ਼ਨ ਨਾ ਲੈ, ਸਫੇਦੇ ਲੈਣੇ ਹੀ ਲੈਣੇ ਆ ਯਾਰ।
ਭਾਜੀ, ਛੱਡ ਯਾਰ ਮੈਨੂੰ, ਮੈਂ ਸਫੇਦੇ ਨਹੀਂ ਦੇਣੇ।
ਗੱਲ ਸੁਣ।
ਓ ਰਾਜੂ ਓਏ!
ਮੈਂ ਸਫੇਦੇ ਮੈਂ ਸਫੇਦੇ ਲੈਣੇ ਹੀ।
ਓ ਰਾਜੂ! ਓ ਰਾਜੂ! ਓ ਭਾਜੀ, ਮੈਂ ਨਹੀਂ ਦੇਣੇ।
ਸਫੇਦੇ ਦੇ ਕੇ ਜਾ।
ਓ ਰਾਜੂ!
ਸਫੇਦੇ।
ਓ ਮੈਂ ਨਹੀਂ ਦੇਣੇ ਸਫੇਦੇ ਭਰਾਵਾ, ਮੈਂ
ਲੈਣੇ।
<laughs> Oh, no, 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 no.